ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਭ ਤੋਂ ਵੱਡੀ ਚਿੰਤਾ ਮੇਰੇ ਕਈ ਸਾਰੇ, ਸਾਰਿਆਂ ਦੀ ਨਹੀਂ, ਕਈ ਸਾਰੇ ਕਿਸਾਨ ਵੀਰਾਂ ਦੀ ਹੁੰਦੀ ਹੈ ਕਿ ਇਹ ਜਿਹੜੀ pattalapet ਹੈ, ਇਹ ਜੇ ਗੋਭ 'ਚ ਵੜ ਗਈ ਫਿਰ ਤਾਂ ਜਮਾਂ ਹੀ ਖਾ ਜੂਗੀ। ਹੁਣ ਖੇਤ 'ਚ ਮੰਨ ਲਓ ਕਿਸੇ pattalapet ਆ ਗਈ ਤਾਂ ਉਸ ਤੋਂ ਬਾਅਦ ਕਿਸਾਨ ਦਾ ਡਰ ਹੁੰਦਾ ਕਿ ਜੇ ਇਹ ਗੋਭ 'ਚ ਵੜ ਗਈ, ਇਹਨੇ ਪੱਲੇ ਕੁਛ ਨਹੀਂ ਛੱਡਣਾ। ਜੇਕਰ ਕੋਈ ਬੰਦਾ ਕਹਿੰਦਾ ਕਿ ਨਹੀਂ ਆਏਂ ਨਹੀਂ ਹੁੰਦਾ, ਤਾਂ ਸੁੰਡੀ ਤਾਂ ਸੁੰਡੀ ਹੁੰਦੀ ਹੈ, ਪੱਤੇ ਲਪੇਟ ਵੀ ਕਰ ਲਿਆ ਤਾਂ ਇਹਨੇ ਗੋਭ 'ਚ ਹੀ ਵੜ ਸਕਦੀ ਹੈ। ਇੱਕ ਚੀਜ਼ ਸਮਝੋ, ਆਹ ਤੁਹਾਡੀ ਸਕਰੀਨ 'ਤੇ ਕੀ ਹੈ? ਬੱਕਰੀ ਹੈ। ਹੁਣ ਕੀ ਦੇਖ ਰਹੇ ਹੋ? ਭੇਡ ਦੇਖ ਰਹੇ ਹੋ। ਇੱਕ ਅਣਜਾਣ ਬੰਦੇ ਵਾਸਤੇ ਤੇ ਭੇਡ ਤੇ ਬੱਕਰੀ ਤਾਂ ਇੱਕੋ ਹੀ ਚੀਜ਼ ਹੈ ਨਾ। ਇੱਕ ਆਮ ਬੰਦਾ ਜਿਹੜਾ ਇਸ ਬਾਰੇ ਨਹੀਂ ਜਾਣਦਾ, ਉਹਨੂੰ ਤੇ ਹੈਗਾ ਕਿ ਆਹ ਬੱਕਰੀ ਹੈ, ਆਹ ਜੱਤ ਵਾਲੀ ਬੱਕਰੀ ਹੈ, ਚੀਜ਼ਾਂ ਤਾਂ ਇੱਕੋ ਜਿਹੀਆਂ। ਪਰੰਤੂ ਜਿਹੜਾ ਬੰਦਾ ਇਹਨਾਂ ਬਾਰੇ ਜਾਣਦਾ ਹੈ, ਉਹਨੂੰ ਪਤਾ ਹੈ ਕਿ ਭੇਡ ਦਾ ਖਾਣਾ ਬੱਕਰੀ ਤੋਂ ਅੱਡ ਹੈ, ਭੇਡ ਦੀ ਸੰਭਾਲ ਬੱਕਰੀ ਤੋਂ ਅੱਡ ਹੈ। ਦੇਖਣ ਨੂੰ ਭਾਵੇਂ ਇੱਕੋ ਜਿਹੀਆਂ, ਕੱਦ ਕਾਠ ਇੱਕੋ ਜਿਹੀ ਹੈਗੀ ਹੈ, ਇੱਕ ਦੇ ਐਂ ਲੱਗਦਾ ਕਿ ਇਹ ਜਿਹੜਾ ਹੈਗਾ ਜੱਤ ਵਾਲਾ ਜਾਂ ਜਿਹੜਾ ਹੈਗਾ ਆਪਣਾ ਕੋਟ ਪਾਇਆ ਹੁੰਦਾ, ਇੱਕ ਦੇ ਉੱਤੇ ਕੋਟ ਨਹੀਂ ਪਾਇਆ, ਬਸ ਇਹੀ ਇਹ ਫਰ ਵਾਲਾ ਕੋਟ ਨਹੀਂ ਪਾਇਆ, ਇਹੀ ਗੱਲ ਹੈ। ਪਰੰਤੂ ਸਭ ਜਿਸ ਬੰਦੇ ਨੂੰ ਜਾਣਕਾਰੀ, ਉਹਨੂੰ ਪਤਾ ਇੱਕ ਦੋਵੇਂ ਅੱਡ ਅੱਡ ਹੈ। ਇਸੇ ਤਰੀਕੇ ਦੇ ਨਾਲ pattalapet ਤੇ ਗੋਭ ਦੀ ਸੁੰਡੀ ਦੇਖਣ ਨੂੰ ਭਾਵੇਂ ਸੁੰਡੀਆਂ ਹੀ ਲੱਗਦੀਆਂ ਹੈ, ਪਰੰਤੂ ਹੈਗੀਆਂ ਅੱਡ ਅੱਡ ਹੈ। ਕਿਵੇਂ? ਆਹ ਦੇਖਿਓ, ਆਹ ਜਿਹੜਾ ਭਮੱਕੜ ਹੈ, ਇਹ ਕਿਵੇਂ ਹੈ? ਤਿਕੋਨਾ ਹੈ ਨਾ, ਲੰਬਾਈ ਘੱਟ ਹੈ, ਤਿਕੋਨਾ ਜਿਹਾ ਜ਼ਿਆਦਾ ਹੈ। ਖੰਭਾਂ ਦੇ ਉੱਤੇ ਕੀ ਹੈ? ਕਾਲੀਆਂ ਧਾਰੀਆਂ। ਇਹ ਜਿਹੜਾ ਭਮੱਕੜ ਹੈ, ਇਹ ਨਾ ਥੱਲੇ ਥੱਲੇ ਉੱਡਦਾ ਹੁੰਦਾ ਹੈ ਤੇ ਆਪਾਂ ਨੂੰ ਖੇਤ ਦੇ ਵਿੱਚ ਜਿਹੜੀਆਂ ਡਾਰਾਂ ਦੀਆਂ ਡਾਰਾਂ ਹੀ ਦਿਖਾਈ ਦਿੰਦੀਆਂ। ਇਹ ਜਿਹੜਾ ਆਂਡਾ ਦੇਊਗਾ, ਇਹਦੇ ਆਂਡੇ ਚੋਂ pattalapet ਨਿਕਲੂਗੀ। ਕਿਹੋ ਜਿਹੀ ਹੋਊਗੀ? ਆਹ ਇਹੋ ਜਿਹੀ ਸੁੰਡੀ ਹੋਏਗੀ। ਹੁਣ ਆਹ ਭਮੱਕੜ ਦੇਖਿਓ, ਇਹਦੀ ਤਾਂ ਸ਼ਕਲ ਹੀ ਅੱਡ ਹੋ ਗਈ ਯਾਰ। ਇਹ ਲੰਬਾ ਜਿਹਾ ਹੈਗਾ, ਖੰਭਾਂ ਦੇ ਉੱਤੇ ਦੋ ਕਾਲੇ ਨਿਸ਼ਾਨ ਹੈ। ਆਹ ਦੋਵੇਂ ਆਪਾਂ ਬਰਾਬਰ ਬਰਾਬਰ ਰੱਖ ਲਏ। ਦੇਖੋ, ਆਹ ਦੋਵਾਂ ਜ਼ਮੀਨ ਆਸਮਾਨ ਦਾ ਉਹੀ ਬੱਕਰੀ ਵਾਲਾ ਤੇ ਭੇਡ ਵਾਲਾ ਫਰਕ ਆ ਗਿਆ। ਤੇ ਇਹ ਜਿਹੜਾ ਆਂਡਾ ਦੇਊਗਾ, ਇਹਦੇ ਵਿੱਚੋਂ ਸੁੰਡੀ ਆਹ ਨਿਕਲੂਗੀ। ਫਰਕ ਹੈ, ਦੋਵੇਂ ਸੁੰਡੀਆਂ ਬਰਾਬਰ ਰੱਖ ਕੇ ਦੇਖੋ, ਦੋਵਾਂ ਸੁੰਡੀਆਂ ਜ਼ਮੀਨ ਆਸਮਾਨ ਦਾ ਫਰਕ ਹੈ। ਦੋਵਾਂ ਦੇ ਖਾਣੇ ਦੀਆਂ ਆਦਤਾਂ ਦਾ ਵੱਖਰੀਆਂ, ਦੋਵਾਂ ਦਾ ਜੀਵਨ ਚੱਕਰ ਵੱਖਰਾ ਹੈ, ਦੋਵਾਂ ਦਾ ਨਾਮ ਵੱਖਰਾ ਹੈ, ਦੋਵਾਂ ਦਾ ਸਭ ਕੁਝ ਵੱਖਰਾ ਹੈ। ਤਾਂ ਇਸ ਕਰਕੇ ਅੱਛਾ, ਆਂਡਾ ਜਿਹੜਾ ਤਾਂ ਆ ਗੋਭ ਦੀ ਸੁੰਡੀ ਵਾਲਾ ਹੈਗਾ, ਇਹ ਆਂਡਾ ਦੇਊਗਾ ਉਤਲੇ ਪਾਸੇ, ਤੇ ਤੁਸੀਂ ਜੋ ਖੇਤ 'ਚ ਆਓਗੇ ਨਾ, ਤੁਹਾਨੂੰ ਪੱਤੇ ਦੇ ਕਿਨਾਰੇ 'ਤੇ ਬੈਠਾ ਦਿਖਾ ਦਿਸੂਗਾ। pattalapet ਵਾਲਾ ਜੋ ਖੇਤ ਹਿਲਾਉਂਗੇ, ਥੱਲੇ ਥੱਲੇ ਉੱਡੂਗਾ, ਤਕੋਨਾ ਜਾਂ ਨਿੱਕੀ ਜਿਹੀ।
ਤੇ ਜਿਹੜੇ ਦੋਵੇਂ ਵੱਖੋ ਵੱਖਰੇ ਆ, ਸਮਝ ਆ ਗਈ ਮੇਰੀ ਗੱਲ ਤੁਹਾਨੂੰ ਕਿ ਦੋਵਾਂ ਦੇ ਨਾ ਮਾਂ ਪਿਓ ਰਲਦਾ ਹੈਗਾ, ਨਾ ਉਹਨਾਂ ਦਾ ਆਂਡਾ ਰਲਦਾ ਹੈਗਾ, ਨਾ ਉਹਨਾਂ ਦਾ ਬੱਚਾ ਰਲਦਾ ਹੈਗਾ, ਨਾ ਉਹਨਾਂ ਦੀ ਖਾਣੇ ਦੀਆਂ ਆਦਤਾਂ ਰਲਦੀਆਂ। ਤਾਂ ਇਸ ਕਰਕੇ ਜਿਵੇਂ ਬੱਕਰੀ ਭੇਡ ਵਾਲਾ ਖਾਣਾ ਨਹੀਂ ਖਾ ਸਕਦੀ, ਉਸੇ ਤਰੀਕੇ ਦੇ ਨਾਲ pattalapet ਗੋਭ ਦੇ ਵਿੱਚ ਨਹੀਂ ਜਾ ਸਕਦੀ। ਇਸ ਕਰਕੇ ਇਹ ਦੋਵਾਂ ਦੇ ਵਿੱਚ ਫਰਕ ਹੈ। ਤੁਹਾਨੂੰ ਪਤਾ ਕਿ ਭੇਡ ਕੁਛ ਵੀ ਖਾ ਸਕਦੀ ਹੁੰਦੀ ਹੈ, ਭੇਡ ਦੇ ਵਿੱਚ ਹੈਬਿਟ ਹੈ, ਕੁਛ ਵੀ ਖਾ ਕੇ ਕੁਛ ਕਰ ਸਕਦੀ ਹੈ, ਪਰੰਤੂ ਬੱਕਰੀ ਨਹੀਂ ਉਹ ਚੀਜ਼ਾਂ ਖਾ ਸਕਦੀ। ਬੱਕਰੀ ਅਲੱਗ ਤਰੀਕੇ ਦੀ ਹੈ, ਭੇਡ ਅਲੱਗ ਤਰੀਕੇ ਦੀ ਹੈ, pattalapet ਅਲੱਗ ਤਰੀਕੇ ਦੀ ਹੈ, ਗੋਭ ਦੀ ਸੁੰਡੀ ਅਲੱਗ ਤਰੀਕੇ ਦੀ ਹੈ। ਇਸ ਕਰਕੇ ਇਹ ਕਦੇ ਵੀ ਨਹੀਂ ਸੋਚਣਾ ਕਿ pattalapet ਜਿਹੜੀ ਹੈਗੀ ਗੋਭ ਦੇ ਵਿੱਚ ਵੜ ਜਾਏਗੀ, ਉਹ ਕਦੇ ਵੜ ਹੀ ਨਹੀਂ ਸਕਦੀ। ਸਮਝ ਗਏ? ਕਦੇ ਵੀ ਭੇਡ ਤੇ ਬੱਕਰੀ ਇੱਕ ਨਹੀਂ ਹੋ ਸਕਦੀਆਂ, ਉਸੇ ਤਰੀਕੇ ਨਾਲ pattalapet ਤੇ ਗੋਭ ਦੀ ਸੁੰਡੀ ਇੱਕ ਨਹੀਂ ਹੋ ਸਕਦੀਆਂ। ਇਹ ਦੋਵੇਂ ਅੱਡ ਅੱਡ ਨੇ, ਇਹ ਦੋਵਾਂ ਦਾ ਤਰੀਕਾ ਕੰਟਰੋਲ ਕਰਨ ਦਾ ਅੱਡ ਅੱਡ ਹੈ ਤੇ ਦੋਵਾਂ ਦੇ ਖਾਣ ਦੇ ਤਰੀਕੇ ਅੱਡ ਅੱਡ ਨੇ। pattalapet ਨੇ ਪੱਤਾ ਜਿਹੜਾ ਹੈਗਾ ਖੁਰਚ ਕੇ ਖਾਣਾ ਹੈ, ਗੋਭ ਦੀ ਸੁੰਡੀ ਨੇ ਚੱਬ ਕੇ ਖਾਣਾ ਹੈ, ਕੱਟ ਕੇ ਖਾਣਾ ਹੈ। ਦੋਵਾਂ 'ਚ ਫਰਕ ਹੈ। ਗੋਭ ਦੀ ਸੁੰਡੀ ਅਲੱਗ ਤਰੀਕੇ ਨਾਲ ਖਾਏਗੀ, pattalapet ਅਲੱਗ ਤਰੀਕੇ ਨਾਲ ਖਾਏਗੀ। ਤੇ ਇਸ ਕਰਕੇ ਦੋਸਤੋ ਇਹ ਬੇਫਿਕਰ ਹੋ ਕਿ pattalapet ਗੋਭ ਦੇ ਵਿੱਚ ਵੜ ਜਾਏਗੀ, ਕਦੇ ਨਹੀਂ ਵੜਦੀ, ਧਿਆਨ ਰੱਖਿਓ ਜੀ।